ਉਹ ਕਿੱਥੋਂ ਹੀ ਲਿਆਉਂਦਾ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਮੋਗਾ ਹੀ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜਾ ਸਕਰੀਨ ਦੇ ਸਾਹਮਣੇ ਤੁਸੀਂ ਮਾਲ ਵੇਖ ਰਹੇ, ਸਾਰਾ ਹੀ ਸੇਲ ਆ। ਜਰਸੀਆਂ ਵੀ ਹੈਗੀਆਂ, ਡੱਬੀਆਂ ਵਹਿੜਾਂ ਵੀ ਹੈਗੀਆਂ, ਕ੍ਰਾਸ ਵਹਿੜਾਂ ਵੀ ਹੈਗੀਆਂ, ਲਗਭਗ ਸਾਰੀ ਬਣ ਗਈ ਹੈ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਦੱਸੋ।
ਨਾਮ ਬਈ ਗੁਰਦਿੱਤਾ, ਪਿੰਡ ਚੜੈਕਾ, ਜ਼ਿਲ੍ਹਾ ਮੋਗਾ ਏ, ਤਹਿਸੀਲ ਮੋਗਾ ਏ। ਫੋਨ ਨੰਬਰ 7901755663 ਆ ਜੀ।
ਸਾਰੀਆਂ ਵਿਕਾਊ ਆ?
ਹਾਂ ਬਈ, ਵਹਿੜਾਂ ਤਾਂ 14 ਸੀਗੀਆਂ, 8 ਕੁ ਰਹਿ ਗਈਆਂ, ਵਿੱਚੋਂ 3-4 ਵਹਿੜਾਂ ਵਿਕੀਆਂ, ਸੂਈਆਂ ਹੋਈਆਂ ਸੀਗੀਆਂ ਕੁੱਖ ਵਿੱਚ।
ਕਿਹੜੇ ਪਾਸੋਂ ਲੱਗੀ?
ਉਹ ਜਰਸੀਆਂ ਤੋਂ ਲੱਗ ਗਏ ਨੇ।
ਕਿੰਨਵਾਂ ਸੂਆ ਇਹਦਾ?
ਇਹ ਬਈ ਦੂਆ ਸੂਆ ਜਰਸੀ ਸੂ ਰਹੀ ਆ ਹੁਣ ਇਸ ਵਕਤ।
ਠੀਕ ਹੈ।
ਹਾਂਜੀ।
ਕਿੰਨੇ ਕੁ ਦਿਨ ਲੈ ਜੂ?
ਦਿਨ 7 ਪਏ ਬਾਈ।
ਕਿੰਨਾ ਕੁ ਦੁੱਧ ਦੇ ਜੂ?
ਦੁੱਧ ਵੀਰੇ 18 ਲੀਟਰ ਦੱਸਿਆ ਪਲੂਨ ਦਾ ਆਪਾਂ ਨੂੰ ਚੋਇਆ ਵਾ, ਠੀਕ ਆ। ਜਾਤ ਪਾਤ ਦੀ ਫੁੱਲ ਆ। ਇਹ ਨਹੀਂ ਪਤਾ ਵੀ ਐਤਕੀ ਬਈ 16 ਤੋਂ, ਇਹ ਨਹੀਂ ਪਤਾ 18 ਤੋਂ, ਇਹ ਹੁਣ ਅਗਲੇ ਦੀ ਸੇਵਾ ਏ, ਜਿਹੜੀ ਕਰਾ ਥਣਾਂ ਦੀ ਓਕੇ ਆ।
ਮੁੱਲ?
ਮੁੱਲ ਇਹਦਾ ਹਾਂ ਨਾ 48,000 ਦੀ ਦੇਣੀ।
ਦਿਨ ਕਿੰਨੇ ਦੱਸਿਆ?
ਦਿਨ 7 ਬਾਈ।
ਕੱਢੀਏ ਬਾਹਰ ਨੂੰ। ਹਫਤੇ ਦੀ ਬਾਈ ਕਹਿੰਦਾ ਕੱਚੀ ਐ। ਦੁੱਧ ਬਾਈ ਕਹਿੰਦਾ ਜਿਨ੍ਹਾਂ ਤੋਂ ਲਈ ਐ ਉਹ ਦੱਸਦੇ ਚੰਗਾ ਦੱਸਦੇ ਆ ਕਿ ਇਹਨੇ ਦਿੱਤਾ ਪਿਛਲੇ ਸੂਏ। ਬਾਕੀ ਜਿਹਦੇ ਪਸੰਦ ਆਊ ਬਾਈ ਕਹਿੰਦਾ ਅਗਲਾ ਆਪਦੀ ਸਮਝ ਨਾਲ ਲੈ ਲੇ।
18 ਲੀਟਰ ਦੱਸਿਆ ਬਾਈ।
ਹਫਤੇ ਦੀ ਕੱਚੀ ਆ।
ਪਰ ਨਿੱਗਰ ਵਹਿੜ ਆ, ਜਾਨੀ ਵੀ ਐ ਦੁੱਧ ਕੱਢਣ ਦਾ ਹੱਕ ਆ, ਇਹ ਨੀ ਵੀ ਪਚੂੰਗ ਜੀ ਆ।
ਹਵਾਨਾ ਸੋਹਣਾ, ਵਲ ਢਿੱਲਾਂ ਹਜੇ ਬਹੁਤ ਪਈਆਂ, ਸਾਰੀ ਵਲ ਢਿੱਲ ਕੱਢ ਕੇ ਸੂਣਾ। 5-7 ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ। ਸੋਹਣਾ ਹਵਾਨਾ ਤਿਆਰ ਕਰਕੇ ਸੂ। ਬਦਾਮੀ ਰੰਗ ਦੀ ਜਰਸੀ ਆ, ਮੂੰਹ ਮੱਥੇ ਦੀ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ। 48,000 ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ, ਵਿੱਚੋਂ ਛੋਟ ਛਾਪਾ ਮਾਣ ਤਾਣ ਹੋ ਜੂ। ਜਿਹਦੇ ਪਸੰਦ ਆਊ ਬੇਫਿਕਰ ਹੋ ਕੇ ਅਗਲਾ ਆ ਜੇ। ਦੂਜਾ ਸੂਆ, ਬਦਾਮੀ ਰੰਗ ਦੀ ਜਰਸੀ।
ਕੋਈ ਧੱਫੜ ਨਹੀਂ, ਕੋਈ ਧੱਫੜ ਦਾ ਨਿਸ਼ਾਨ ਨਹੀਂ, ਕੋਈ ਬਾਹੂ ਨਹੀਂ ਕੱਢਦੀ, ਕੋਈ ਸਾਹੂ ਨਹੀਂ, ਠੀਕ ਆ, ਸਾਰੇ ਪਾਸੇ ਇੱਕ ਨੰਬਰ।
ਸਹੀ ਆ, ਸਾਰੇ ਪਾਸੋਂ ਬਾਈ ਕਹਿੰਦਾ ਇੱਕ ਨੰਬਰ ਆ। ਬਾਕੀ ਬਾਈ ਦੇ ਘਰੇ ਆ ਜਾਓ, ਪਸ਼ੂ ਬਹੁਤ ਗਿਣਤੀ 'ਚ ਆ। ਜਿਹੜਾ ਵੀ ਪਸ਼ੂ ਤੁਹਾਡੇ ਪਸੰਦ ਆਊਗਾ ਆਪਦੀ ਨਿਰਖ ਪਰਖ ਨਾਲ ਲੈ ਜਾਓ। ਇਹ ਨਹੀਂ ਪਸੰਦ ਆਉਂਦੀ ਪਰੇ ਖੜੀ ਆ, ਇੱਕ ਹੋਰ ਖੜੀ ਆ, ਇੱਕ ਹੋਰ ਖੜੀ ਆ, 8-9 ਵਹਿੜਾਂ ਟੋਟਲ। 2 ਨੰਬਰ ਤੇ ਆ ਜਾ।
2 ਨੰਬਰ ਵੀ ਜਰਸੀ ਆ।
ਕਿੰਨੇ ਕੁ ਦਿਨ ਲੈ ਜੂ?
ਇਹ ਬਈ 5-4 ਦਿਨ ਲੈ ਜੂਗੀ। ਇਹ ਮੂੰਹੋਂ ਛੇ ਦੰਦ ਆ, ਉਹ ਰਲੀ ਵੀ ਆ।
ਛਿੱਗੀ। ਕਿੰਨਾ ਕੁ ਦੁੱਧ ਦੇ ਦੂ?
ਇਹ ਆ ਦੁੱਧ ਬਈ ਪਲੂਨ ਦਾ ਦੱਸਿਆ 15 ਲੀਟਰ, ਠੀਕ ਆ। ਇਹ ਪਿਆ ਜੇ 16, ਇਹ ਪਿਆ ਜੇ 12, ਇਹ ਹੁਣ ਅਗਲੇ ਦੀ ਸੇਵਾ ਦੇ ਸਿਰ ਤੇ। ਤੈਨੂੰ ਪਤਾ ਆਪਣਾ ਮਾਲ ਸਾਰਾ ਲਿਆ ਵਾ ਬਈ, ਜਿੰਨਾ ਆਪਾਂ ਨੂੰ ਕੋਈ ਅੱਗੋਂ ਦੱਸਦਾ ਓਨਾ ਹੀ ਦੱਸਦੇ ਆ।
ਜਾਇਜ਼ ਮੁੱਲ, ਜਾਇਜ਼ ਮੁੱਲ।
ਇਹ ਹਾਂ ਨਾ ਵੱਛੀ 46,000 ਦੀ ਦੇ ਦਾਂਗੇ, 40 ਦੇ 6 ਦੀ।
40 ਤੇ 6, 46,000 ਦੀ ਬਾਈ ਕਹਿੰਦਾ 2 ਨੰਬਰ ਦੇ ਦਿਆਂਗੇ। ਇਹ ਮੂੰਹ ਤੋਂ 6 ਦੰਦ ਆ। ਬਾਕੀ ਜਿਹਦੇ ਪਸੰਦ ਆਊ ਅਗਲਾ ਆਪਦਾ ਮੂੰਹ ਪੱਟ ਕੇ ਵੇਖ ਲੇ। ਦੂਜੇ ਸੂਏ ਸੂੰਦੀ ਆ।
ਵੱਛੀ ਬਹੁਤ ਚੰਗੀ ਨਿੱਗਰ, ਉਹਦੇ ਨਾਲੋਂ ਵੀ ਜ਼ਿਆਦਾ।
5-6 ਦਿਨ ਬਾਈ ਦੱਸਦਾ ਲੈ ਜੂ। ਇਹ ਉਹਦੇ ਨਾਲੋਂ 2000 ਘੱਟ ਬਾਈ ਕਹਿੰਦਾ ਦੇ ਦਿਆਂਗੇ। ਹਵਾਨਾ ਸੋਹਣਾ, 5-6 ਦਿਨ ਪਏ ਆ। ਸੀਲ ਸਾਊ ਇਹ ਜਰਸੀਆਂ ਫੁੱਲ ਹੀ ਹੁੰਦੀਆਂ, ਭਾਵੇਂ ਜਵਾਕ ਚੋਲਣ, ਬੰਦੇ ਚੋਲਣ, ਬੁੜੀਆਂ ਚੋਲਣ, ਇਹਨਾਂ ਨੂੰ ਕੋਈ ਵਾਹ ਵਾਸਤਾ ਨਹੀਂ। ਮੂੰਹ ਮੱਥੇ ਦੀ ਸੋਹਣੀ ਹੈ, ਬਦਾਮੀ ਰੰਗ ਦੀ ਜਰਸੀ, ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ ਚਾਰ ਹੀ ਆ।
ਵੱਛੀਆਂ ਨਿੱਗਰ ਆ ਦੋਵੇਂ, ਐ ਲਿੱਸੀਆਂ ਹੀ ਹੈ ਨਹੀਂ ਨਾ, ਐ ਨਹੀਂ ਵੀ ਲਿੱਸੀਆਂ ਹੀ ਆ।
ਸਹੀ ਆ।
ਜਰਸੀਆਂ ਲਿੱਸੀਆਂ ਵੀ ਹੈਗੀਆਂ ਦੋ ਭਾ ਹੌਲੇ ਦੀਆਂ, ਉਹ ਮਗਰੋਂ ਵਿਖਾਵਾਂਗੇ ਵੀ ਉਹਨਾਂ ਵਾਂਗੂ ਐ ਲਿੱਸੀਆਂ ਨਹੀਂ ਆ।
ਦੋ ਬਾਈ ਕਹਿੰਦਾ ਲਿੱਸੀਆਂ ਜਰਸੀਆਂ ਵੀ ਹੈਗੀਆਂ, ਛੋਟੇ ਭਾਅ ਦੀਆਂ, ਉਹ ਤੁਹਾਨੂੰ ਬਾਅਦ ਚ ਵਿਖਾ ਦਿਆਂਗੇ, ਉਧਰ ਖੜੀਆਂ।
ਜਿਹੜੀਆਂ ਥੋੜੀਆਂ ਜਿਹੀਆਂ ਜਣੀ ਚੰਗੀਆਂ ਆ ਗਈਆਂ।
ਸਹੀ ਆ। ਜੇ ਕੋਈ ਜੋੜਾ ਲੈ ਲੂ ਭੋਰਾ ਵੱਧ ਮਾਨ ਤਾਣ ਹੋ ਜੂ, ਬੇਫਿਕਰ ਹੋ ਕੇ ਆ ਜਾਓ। ਪਿੰਡ ਚੜੈਕ ਹੈ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ, ਬਾਘਾ ਪੁਰਾਣਾ ਵੀ ਨੇੜੇ ਹੀ ਰਹਿ ਜਾਂਦਾ। ਪਹਿਲਾਂ ਤਹਿਸੀਲ ਇਹਨਾਂ ਦੀ ਬਾਘਾ ਪੁਰਾਣਾ ਸੀ, ਹੁਣ ਮੋਗਾ ਹੋ ਗਈ ਹੈ। 3 ਨੰਬਰ ਤੇ ਆ ਜਾ।
ਇਹ ਵੱਡੀਆਂ ਵਹਿੜਾਂ ਆ ਗਈਆਂ ਐਚਐਫ ਦੋਵੇਂ ਬਈ।
ਠੀਕ ਹੈ।
ਹਾਂਜੀ, ਇਹ ਦੂਜਾ ਸੂਆ ਵੀਰ, ਦਿਨ 7 ਪਏ ਆ ਭਰਾ ਹਜੇ।
ਕਿੰਨਵਾਂ ਸੂਆ, ਕਿੰਨੇ ਕੁ ਦਿਨ ਲੈ ਜੂ? ਹਫਤੇ ਦੀ ਕੱਚੀ ਆ, ਦੂਜੇ ਸੂਏ ਬਾਈ ਕਹਿੰਦਾ ਸੂੰਦੀ ਆ। ਵੈੜ ਵੱਡੀ ਆ, ਵਲ ਢਿੱਲਾਂ ਪਈਆਂ ਬਹੁਤ ਆ, ਬਾਕੀ ਹਫਤਾ ਬਾਈ ਦੱਸਦਾ ਅਜੇ ਡੇਟ ਮੁਤਾਬਕ ਕੱਚੀ ਹੈ।
ਫੁੱਲ ਵੱਡੀ ਆ ਬਈ, ਛੋਟੀ ਜਿਹੀ ਨਾ ਸਮਝ ਦੇ, ਗਾਂਗਾਂ ਦੋ ਵੱਡੀਆਂ ਲਈਆਂ ਹੋਈਆਂ ਐਤਕੀ।
ਦੁੱਧ ਕਿੰਨਾ ਕੱਢ ਜੂ?
ਦੁੱਧ ਵੀ ਜਿਹਦੋਂ ਲਈ ਉਹਨਾਂ ਨੇ 25 ਲੀਟਰ ਦੱਸਿਆ ਪਲੂਨ ਦਾ।
ਠੀਕ ਹੈ,
ਹਾਂ, ਇਹ ਲੋਕਲ ਪਿੰਡ ਤੋਂ ਲਈ ਵੀ ਆ ਆਪਣੀ,
ਠੀਕ ਹੈ। ਲੋਕਲ ਬਾਈ ਕਹਿੰਦਾ ਪਿੰਡੋਂ ਲਈ ਆ, 25 ਲੀਟਰ ਦੁੱਧ ਬਾਈ ਦੱਸਦਾ ਕਿ ਉਹ ਕਹਿੰਦੇ ਚੋਇਆ ਇਹਦੇ ਥੱਲੋਂ ਪਹਿਲੇ ਸੂਏ। ਜਿਹਦੇ ਪਸੰਦ ਆਊ, ਹਫਤੇ ਦੀ ਕੱਚੀ ਆ, ਕੋਈ ਸੌਦਾ ਕਰ ਲੇ, ਜਿੱਦਣ ਸੂ ਪੈਂਦੀ ਆ ਅਗਲਾ ਸੂਈ ਤੋਂ ਲੈ ਜੇ।
ਕੋਈ ਚੱਕਰ ਨਹੀਂ।
ਹਾਂ, ਸੂਈ ਤੋਂ ਬਾਅਦ ਅਗਲਾ ਲੈ ਜੇ ਦੁੱਧ ਚੋ ਕੇ।
ਬਣੂ ਬਣੂ ਬਹੁਤ ਵਹਿੜ ਹਜੇ।
ਹਾਂ, ਵਲ ਢਿੱਲਾਂ ਪਈਆਂ ਬਹੁਤ ਆ, ਇੱਕ ਹਫਤਾ ਇਹਨੇ ਲੈ ਜਾਣਾ। ਥਣ ਚਾਰ ਹੀ ਆ, ਭਾਵੇਂ ਹੱਥੀਂ ਚਵਾਈ ਕਰ ਲਓ, ਭਾਵੇਂ ਮਸ਼ੀਨ ਤੇ ਚਵਾਈ ਕਰ ਲਓ। ਗੁਲਾਬੀ ਥਣ ਆ, ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ, ਫੁੱਲ ਵੱਡੀ ਵੈੜ, ਦੂਜਾ ਸੂਆ, HF ਨਸਲ ਦੀ। ਬਾਕੀ ਹੁਣ ਅੱਗੇ ਰੁੱਤ ਵਧੀਆ ਆ ਗਈ ਆ। ਮੁੱਲ ਜਾਇਜ਼ ਜਿਹਾ ਕਰ ਦਿੱਤਾ
ਜੈਸ ਨੂੰ ਦੇਣੀ ਆ ਬਾਈ, ਛੋਟ ਛੱਪਾ ਹੀ ਕਰਨਾ ਵਿੱਚੋਂ 66,000 ਦੀ ਵੇੜ ਦੇਣੀ।
66,000 ਦੀ।
ਹਾਂਜੀ,
ਬਾਈ ਕਹਿੰਦਾ ਛੋਟ ਛੱਪਾ ਹੀ ਕਰਨਾ, ਯੈਸ ਨੋ, 66,000 ਦੀ ਦੇ ਦੇਣੀ ਹੈ। ਤੇ ਆ 4 ਨੰਬਰ ਲਾਡੋ, ਕਿੰਨਵਾਂ ਸੂਆ ਇਹਦਾ,
ਇਹ ਵੀ ਦੂਜਾ ਸੂਆ ਵੱਛੀ ਸੂ ਰਹੀ ਆ ਬਾਈ,
ਕਿੰਨੇ ਕੁ ਦਿਨ ਲੈ ਜੂ?
ਦਿਨ ਇਹ 7 ਪਏ ਆ ਇਹਦੇ।
ਹਫਤੇ ਦੀ ਬਾਈ ਦੱਸਦਾ ਇਹ ਕੱਚੀ ਆ। 4 ਨੰਬਰ,
ਪੂਰੀ ਨਿੱਗਰ ਐ, ਪਲੀ ਪਈ ਆ
ਹਾਂ, ਮੱਝਾਂ ਵਰਗਾ ਪਿੱਠ ਪੁੜਾ, ਚਾਰ ਚੁਫੇਰੋਂ ਗੋਲ ਮਟੋਲ ਪਈ ਐ, ਹਵਾਨਾ ਵੀ ਸੋਹਣਾ ਵੱਡਾ। ਬਾਕੀ ਵਲ ਢਿੱਲਾਂ ਹਜੇ ਪਈਆਂ ਬਹੁਤ ਐ, ਦਿਨ 5-7 ਲੈ ਜਾਣੇ ਆ। ਸਾਰੀ ਵਲ ਢਿੱਲ ਕੱਢ ਕੇ ਸੂਣਾ।
ਵੱਛੀ ਦੀ ਬਾਈ। ਗਾੜੀ ਇੱਕ ਚੀਜ਼ ਵਿਖਾਉਣ ਵਾਲੀ ਆ, ਮਾੜਾ ਨੋਟ ਕਰਾ ਦੇ, ਗਾੜੀ ਵੇਖੋ ਮੂਹਰੋਂ ਦੋਵੇਂ ਪਾਸਿਓਂ।
ਮੂਹਰਲੇ ਥਾਂ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਪੂਰੀ ਭਾਰੀ ਨਰੋਈ ਨਿੱਗਰ, ਫੁੱਲ ਵਜਨ ਵਾਲੀ ਵਹਿੜ।
ਦੁੱਧ ਦਾ ਰਿਕਾਰਡ ਇਹਦਾ ਝੂਠ ਵਾਲਾ ਹੀ ਆ।
ਹਾਂ,
ਆਪਾਂ ਨੂੰ 26 ਲੀਟਰ ਦੱਸਿਆ ਏ, ਪਰ 20 ਕਿਲੋ ਦੀ ਤਾਂ ਆਪਾਂ ਵੱਛੀ ਦੀ ਗਾਰੰਟੀ ਵਾਲਾ ਕੰਮ ਵੀ ਲੈ ਲਾਂਗੇ, ਭਲਾ ਕੋਈ ਸੂਈ ਤੋਂ ਚੋ ਕੇ ਲੈ ਜੇ।
ਅੱਛਾ, ਚਵਾ ਕੇ ਵੀ ਦੇ ਦਿਆਂਗੇ। ਆਹ ਚੱਕੋ ਭਰਾਵੋ, ਬਾਈ ਕਹਿੰਦਾ 20 ਕਿਲੋ ਦੁੱਧ ਦੀ ਆਪਣੀ ਗਾਰੰਟੀ ਹੈ। ਹੁਣ ਸੌਦਾ ਕਰ ਲਿਓ ਜਿੱਦਣ ਸੂ ਪੈਂਦੀ ਆ। ਬਾਈ ਕਹਿੰਦਾ ਚੋ ਕੇ ਲੈ ਜਾਓ 20 ਕਿਲੋ।
ਹਾਂ, ਚੋ ਕੇ ਲੈ ਜੇ। ਹਾਂ, ਪਰ ਵੱਛੀ ਠੰਡੀ ਸੀਲ ਦਾ ਅੰਤ ਮੁੱਕਿਆ ਪਿਆ।
ਸੀਲ ਸਾਊ ਪੂਰੀ ਆ ਕਿਉਂਕਿ ਜਾਤ ਵਾਲੀ ਆ।
ਇਹ ਚੀਜ਼ ਦੁੱਧ ਬਈ ਦਿੰਦੀ ਗਾੜੀ ਗਾਂ ਦੀ ਆ, ਗਾੜੀ ਵੇਖੋ ਕਿੱਥੇ ਤੇ ਗਾਂ ਤੁਰੀ ਫਿਰਦੀ ਆ।
ਜਾਇਜ਼ ਜਿਹਾ ਮੁੱਲ ਕਰਦੇ ਫਿਰ।
ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਾ, 65 ਦੀ ਵੱਛੀ ਦੇਵਾਂਗੇ।
ਉਹ 66 ਦੀ ਹੈ 65 ਦੀ।
ਹਾਂ, ਜੋੜਾ 65 65 ਦਾ ਦੇ।
ਜੋੜਾ ਬਾਈ ਕਹਿੰਦਾ 65 65 ਦਾ ਦੇ ਦਿਆਂਗੇ, ਕੋਈ ਗੱਲ ਨਹੀਂ, ਹੋਰ 5-400 ਮਾਨਤਾਨ ਕਰ ਦੂ, ਆ ਜਿਓ। 20 ਕਿਲੋ ਦੁੱਧ ਦੀ ਬਾਈ ਕਹਿੰਦਾ ਗਾਰੰਟੀ ਆ ਆਪਣੀ, ਸੂਈ ਤੋਂ ਬਾਅਦ ਅਗਲਾ ਲੈ ਜੇ, ਇੰਨੀ ਤਸੱਲੀ ਆ ਬਾਈ ਕਹਿੰਦਾ ਇਹ ਵੈੜ ਦੀ। ਥਣ ਸੋਹਣੇ ਆਦੀ ਚੁਆਈ ਵਾਲੇ ਗੁਲਾਬੀ ਆ। ਅੱਗੇ ਹੀ ਕੱਢ 5 ਨੰਬਰ। ਇਧਰ ਜਰਸੀਆਂ ਵੀ ਖੜੀਆਂ, ਤੁਹਾਨੂੰ ਬਾਅਦ ਚ ਵਿਖਾਉਣੇ ਆ। ਕਹਿੰਦਾ ਮੈਂ ਸੂਆ ਇਹਦਾ
5 ਨੰਬਰ ਦੂਜਾ ਸੂਆ, ਵੱਛੀ ਬਹੁਤ ਚੰਗੀ ਵੱਛੀ ਆ ਬਈ।
ਕਿੰਨੇ ਕੁ ਦਿਨ ਲੈ ਜੂ?
ਦਿਨ 7 ਪਏ ਆ।
ਕਿੰਨਾ ਕੁ ਦੁੱਧ ਦੱਸਦੇ ਆ?
ਦੁੱਧ 16 ਲੀਟਰ ਚੋਇਆ ਪਲੂਨ ਦਾ ਇਹਦਾ।
16 ਲੀਟਰ।
ਹਾਂਜੀ,
ਹਫਤੇ ਦੀ ਕੱਚੀ ਹੈ, 16 ਲੀਟਰ ਬਾਈ ਦੱਸਦਾ ਕਿ ਦੁੱਧ ਜਿਨ੍ਹਾਂ ਤੋਂ ਲਈ ਉਹ ਦੱਸ ਦੇ ਚੋਇਆ। ਬਾਕੀ ਹੁਣ ਬਾਈ ਦੇ ਘਰੇ ਆਇਓ, ਆਪਦੀ ਵੇਖ ਕੇ ਤਸੱਲੀ ਨਾਲ ਲੈ ਜਾਓ।
ਬਹੁਤ ਚੰਗੀ ਵੱਛੀ, ਨਿੱਗਰ ਬਹੁਤ ਐ, ਦੁੱਧ ਵੱਧ ਵੀ ਕੱਢਣ ਦਾ ਹੱਕ ਆ ਵੱਛੀ ਦਾ।
ਹਾਂ, ਵਜਨ ਵਜਨ ਇਹ ਵੱਛੀ ਜੀ ਵੀ ਬਹੁਤ ਹੈ। ਥਣ ਇਹਦੇ ਵੀ ਚਾਰ ਹੀ ਆ ਮੂਹਰਲੇ ਥਣ ਦਾ।
ਫੋੜ ਛਾਂ ਦਾ ਇਹਦਾ ਬਈ ਯਾਰ ਕੀ ਕਹਿਣਾ, ਕਿਤੇ ਲੈ ਲਈਏ ਪਰ ਨਹੀਂ, ਘੱਟ ਹੀ ਲਈਦੀ ਆ।
ਹਾਂ ਠੀਕ ਹੈ।
ਮੂਲੋਂ ਭਾਅ ਭੂਜ ਮਿਲ ਜੇ ਤਾਂ ਲੈ ਲਈਦੀ ਆ।
ਅੱਛਾ ਜੀ, ਸਸਤੀ ਮਿਲ ਜੇ ਤਾਂ ਲੈ ਲਈਦੀ ਆ।
ਹਾਂ, ਨਹੀਂ ਤਾਂ ਨਹੀਂ।
ਠੀਕ ਹੈ, ਠੀਕ ਹੈ ਦੋਸਤੋ, ਬਾਈ ਕਹਿੰਦਾ ਸਸਤੀ ਮਿਲ ਜੇ ਪੋਟ ਛਾਂਗ ਵਾਲੀ ਤਾਂ ਲੈ ਲਈਦੀ ਆ।
ਆਪਾਂ ਵੀ ਸਸਤੀ ਲੈ ਕੇ ਸਸਤੀ ਵੇਚਣੀ ਹੁੰਦੀ, ਆਪਾਂ ਕਿਹੜਾ ਫੋੜ ਛਾਂਗਣੀ ਮਹਿੰਗੀ ਵੇਚਣੀ ਹੁੰਦੀ ਗਾਂ।
ਸਹੀ ਹੈ। ਥਣ ਇਹਦੇ ਵੀ ਸੋਹਣੇ ਆ, ਮੂਹਰਲੇ ਥਣ ਦਾ ਮੂਹਰਲੇ ਥਣ ਨਾਲ ਸੇਮ ਹੀ ਸਾਈਜ਼ ਆ, ਮਗਰਲੇ ਦਾ ਮਗਰਲੇ ਨਾਲ।
ਬਹੁਤ ਚੰਗੀ ਵੱਛੀ ਆ।
ਸੀਲ ਸਾਊ ਫੁੱਲ ਕ੍ਰੋਸ ਅੰਗ, ਦੁੱਧ ਮੱਝਾਂ ਵਰਗਾ। ਮੁੱਲ ਜਾਇਜ਼ ਜਿਹਾ ਕਰ ਦਿੱਤਾ।
ਮੁੱਲ ਤਾਂ ਬਈ ਕਰਨ ਨੂੰ 55,000 ਕਰਦੇ ਆ, 52,500 ਦੀ ਵੱਛੀ ਦੇਵਾਂਗੇ, ਨਿੱਗਰ ਫੁੱਲ ਆ।
ਹਾਂ, ਮੁੱਲ 55,000 ਕਰਦੇ ਆ ਬਾਈ ਕਹਿੰਦਾ 52.5 ਦੀ ਦੇਵਾਂਗੇ। ਵਜਨ ਵੁਜਨ ਬਹੁਤ ਹੈ, ਬਾਕੀ ਤੁਸੀਂ ਸਕਰੀਨ ਤੇ ਵੇਖੀ ਜਾਂਦੇ ਆ। ਇਹ ਦੁੱਧ ਕਿੰਨਾ ਕੁ ਪਿਆ ਜੂ ਕਾਲੀ?
ਦੁੱਧ ਬਈ ਦਾ ਪਲੂਨ ਦਾ 16 ਲੀਟਰ ਦਿੱਤਾ ਐਤਕੀ, ਕੋਈ 17 18 ਮੰਨ ਕੇ ਲੈ ਲੇ ਜਾਂ ਕੋਈ 16 ਮੰਨਣਾ 16 ਮੰਨ ਲੈ, ਜਿੰਨਾ ਅਗਲੀ ਯਾਰ ਚਿੱਤ ਖੁਸ਼ ਆ ਮੰਨ ਲੈ।
ਸਹੀ ਹੈ,
ਕਿਉਂ ਆਪਣੀ ਜਿਹੜੀ ਗਾਰੰਟੀ ਉਹ ਥਣਾਂ ਦੀ ਇੱਕ ਨੰਬਰ ਹੋਊਗੀ ਗਾਂ, ਭਲਾ ਹਿਮਾਚਲੋਂ ਚੱਲ ਕੇ ਆ ਜੇ ਕੋਈ, ਥਣਾਂ ਤੋਂ ਇੱਥੇ ਆ ਕੇ ਗਾਂ ਫੇਲ ਨਾ ਕਰ ਸਕਦਾ ਕੋਈ।
ਠੀਕ ਹੈ,
ਇੰਨੀ ਮਹਾਰਾਜ ਦੀ ਕਿਰਪਾ ਏ, ਥਣ ਬਹੁਤ ਜ਼ਿਆਦਾ ਖਿੱਚ ਕੇ ਲਈਦੇ ਆ।
ਸਹੀ ਹੈ,
ਜਿੰਨਾ ਟਾਈਮ ਅਗਲਾ ਐ ਨਹੀਂ ਕਹਿੰਦਾ ਬੱਸ ਕਰ ਬਈ ਸਵਾਉਣੀ ਆ, ਓਨਾ ਟਾਈਮ ਨਹੀਂ ਹਟਦੇ ਆਪਾਂ ਖਿੱਚਣੋਂ ਗਾਂ।
ਸਹੀ ਹੈ। ਅੱਗੇ ਕੱਢ ਫਿਰ 6 ਨੰਬਰ।
ਆਹ ਪਲੂਨ ਵੈੜ ਜਰਸੀ ਬੈਠੀ ਬੂਠੀ ਵਿਖਾ ਦੇ।
ਕਿੰਨਵਾਂ ਸੂਆ ਇਹਦਾ?
ਪਹਿਲਾ ਸੂਆ, ਚਾਰ ਦੰਦ ਦਾ, ਮੂੰਹ ਤੋਂ ਦੰਦ ਵੀ ਵਿਖਾਵਾਂਗੇ।
ਇਹ ਪਹਿਲਾ ਸੂਆ, ਪਹਿਲਾ ਸੂਆ, ਜਰਸੀ ਨਸਲ ਦੀ ਵੈੜ।
ਪਲੂਨ ਵੱਛੀ ਹੈ।
ਦਿਨ ਕਿੰਨੇ ਕੁ ਲੈ ਜੂ?
ਦਿਨ ਬਈ 13 ਦੀ ਕੱਚੀ ਆ, ਕੋਈ ਭੈਣ ਭਰਾ ਨੇ ਲੈਣੀ ਆ 13 ਦਿਨ ਮੰਨ ਕੇ ਲਵੇ ਬਈ।
ਠੀਕ ਹੈ, 13 ਦਿਨ ਬਾਈ ਦੱਸ ਇਹਦੇ ਹਜੇ ਪਏ ਆ।
ਹਾਂ, ਮੁੱਲ ਏਡਾ
ਐਡਾ ਕੁ ਦੱਸ ਦੇ ਫਿਰ, ਐਡਾ ਕਿੰਨਾ ਕੁ?
ਬਸ 35.5 ਦੀ ਦੇਣੀ ਆ, ਮੇਰਾ ਭੈਣ ਭਰਾ ਫੋਨ ਉਹੀ ਲਾਵੇ ਜਿਹਨੇ 35.5 ਦੇਣਾ ਹੈ।
ਬਾਈ ਕਹਿੰਦਾ ਮੁੱਲ ਐਡਾ ਕੁ 35,500 ਦੀ ਦੇਣੀ ਆ, ਉਹੀ ਫੋਨ ਲਾਵੇ ਜਿਹਨੇ 35,500 ਦੇਣਾ।
ਵਲ ਢਿੱਲ ਪਈਆਂ ਬਹੁਤ ਆ, 13 ਦਿਨ ਡੇਟ ਮੁਤਾਬਕ ਕੱਚੀ ਆ। ਆ ਸਾਰੀ ਵਲ ਢਿੱਲ ਕੱਢ ਕੇ ਸੂ।
ਥਣਾਂ ਦੀ ਗਾਰੰਟੀ, ਭਾਰ ਪਿੱਛੇ ਦੀ ਗਾਰੰਟੀ।
ਸਹੀ ਹੈ,
ਦੁੱਧ ਪਲੂਣ ਆ, ਮੈਂ ਚੋਇਆ ਨਹੀਂਗਾ, ਠੀਕ ਆ। ਇਹ 15 ਵੀ ਦੇ ਸਕਦੀ ਆ, 10 ਵੀ ਦੇ ਸਕਦੀ ਆ, ਇਹ ਕਿੰਨਾ ਵੀ ਦੇ ਸਕਦੀ ਦੁੱਧ।
ਸਹੀ ਹੈ।
ਤੇ ਜਿਹੜਾ ਕੱਦ ਆ ਉਹ ਜਰਸੀਆਂ ਨਾਲੋਂ, ਜਿਹੜੀਆਂ ਦੂਜੀਆਂ ਜਰਸੀਆਂ ਉਹਨਾਂ ਜਿੱਡਾ ਕੱਦ ਆ, ਐ ਨਹੀਂ ਵੀ ਐਡੀ ਕੁ ਹੋਊਗੀ।
ਸਹੀ ਹੈ।
ਆ ਕੋਲ ਖੜ ਕੇ ਵੀ ਵਿਖਾ ਦੇਣਾ ਲੈ,
ਆ ਬਾਕੀ ਤੁਸੀਂ ਵੇਖ ਹੀ ਰਹੇ ਆ, ਬਾਈ ਬਰਾਬਰ ਖੜਾ।
ਇੱਥੇ ਆਉਂਦੀ ਆ ਵੀ ਐ ਨਹੀਂ ਵੀ ਬੱਕਰੀ ਜੀ ਆ।
35,500 ਦੀ ਬਾਈ ਕਹਿੰਦਾ ਦੇ ਦੇਣੀ ਆ।
ਚਾਰ ਹੀ ਥਣ ਵਿਖਾ ਦੇ, ਨੇੜੋਂ ਵਿਖਾ ਦੇ ਥਾਣਾ।
ਥਣ ਸੋਹਣੇ ਆ, ਚਾਰ ਹੀ ਆ, ਗੁਲਾਬੀ ਥਣ ਆ। ਸਹੀ ਆ। 35,500 ਦੀ ਦੇ ਦੇਣੀ ਆ ਇਹ। ਅੱਗੇ ਆ ਜਾ 7 ਨੰਬਰ।
ਇਹ ਵੀ ਜਰਸੀ ਆ ਬਈ,
ਕਿੰਨੇ ਕੁ ਦਿਨ ਲੈ ਜੂ?
ਇਹ ਲੈ ਜੂਗੀ ਬਸ 5-4 ਦਿਨ।
ਮੁੱਲ ਜਾਇਜ਼ ਆ।
ਮੁੱਲ ਹਾਂ ਨਾ ਦੇਵਾਂਗੇ 47,000 ਦੀ।
ਸਹੀ ਆ,
ਦੁੱਧ ਦਾ ਰਿਕਾਰਡ ਬਈ ਆਪਾਂ ਨੂੰ ਦੱਸਿਆ 20 ਲੀਟਰ, ਪਰ ਆਪਾਂ ਨਹੀਂ ਸੱਚ ਮੰਨਦੇ ਬਈ, ਠੀਕ ਆ। ਆਪਾਂ ਤਾਂ 15 ਕਿਲੋ ਮੰਨ ਕੇ ਲਈ ਆ ਵੈੜ, ਉਹਨਾਂ ਨਾਲੋਂ ਪਹਿਲੀਆਂ ਦੋਵਾਂ ਨਾਲੋਂ ਵੀ ਚੰਗੀ ਆ ਇਹ।
ਠੀਕ ਹੈ,
ਤੇ ਲੇਵੇ ਲੂਵੇ ਦਾ ਕਾਰ ਆਪਦਾ ਵਿਖਾ ਦੇ, ਤੇ ਜਿਹਨੇ ਲੈਣੀ ਆਪਦਾ ਉਹ ਭਲਾ 20 ਮੰਨ ਕੇ ਸੌਦਾ ਕਰ ਲਏ, ਭਲਾ ਮੇਰੇ ਨਾਲ 10 ਮੰਨ ਕੇ ਸੌਦਾ ਕਰ, ਪਰ ਆਪਾਂ ਨੂੰ 20 ਦੱਸਿਆ।
ਸਹੀ ਹੈ, ਸਹੀ ਹੈ। ਬਾਈ ਕਹਿੰਦਾ ਆਪਾਂ ਨੂੰ ਅਗਲਿਆਂ ਨੇ 20 ਕਹਿ ਕੇ ਸੌਦਾ ਕੀਤਾ।
ਤੇ ਸੰਗਲ ਪਾਇਆ ਵਾ ਸੀਗਾ, ਤੁਰਨ ਤਾਂ ਡਿੱਕਾ ਕਰਦੀ ਆ, ਮਾੜਾ ਹੱਕਣੀ ਪੈਣੀ ਪਿੱਛੋਂ।
ਠੀਕ ਹੈ, ਤੇ ਭਾਵੇਂ ਅਗਲਾ 10 ਕਿਲੋ ਮੰਨ ਕੇ ਲੈ ਲੇ, ਉਹ ਹੁਣ ਤੁਹਾਡੀ ਮਰਜ਼ੀ ਹੈ।
ਲੇਵਾ ਵਿਖਾ ਦੇ ਪਿੱਛੋਂ ਮਾੜਾ,
ਵਲ ਢਿੱਲ ਪਈਆਂ ਬਹੁਤ, ਲੇਵਾ ਇਹ ਵੀ ਲਾਊ ਬਹੁਤ। ਦੁੱਧ ਵੇਖੋ ਅੱਗੇ ਕਿੰਨਾ ਦਿੰਦੀ ਆ, ਪਰ ਲੇਵਾ ਵੱਡਾ ਤਿਆਰ ਕਰਕੇ ਸੂਣਾ ਇਹਨੇ, ਕਿਉਂਕਿ ਝੋਲ ਵਾਲੀ ਵੱਛੀ ਹੈ।
ਆ ਹੱਕ ਦੇ ਮਾੜੀ ਜੀ ਗਾਂ,
ਵਲ ਢਿੱਲਾਂ ਪਈਆਂ ਬਹੁਤ ਆ,
ਹੱਕ ਦੇ ਮਾੜੀ ਜੀ ਗਾਂ ਦੇ ਸੰਗਲ ਪਾਇਆ ਵਾ ਸੀ।
ਥਣ ਪੂਰੇ ਚੰਗੇ ਆ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗਿਆ। ਮੁੱਲ ਇਹਦਾ ਕਰਤੇ ਜਾਇਜ਼ ਜਾਂ ਕਿੰਨਾ ਕੀਤਾ?
ਇਹ ਬਈ 47,000 ਦੀ ਦੇਵਾਂਗੇ। ਹਾਂ
47,000 ਦੀ ਬਾਈ ਕਹਿੰਦਾ ਆਪਾਂ ਦੇਣੀ ਆ ਇਹ, ਹਾਂ ਨਾ।
ਤੋਰੇ ਤਾਰੇ 'ਚ ਕੋਈ ਨੁਕਸ ਨਹੀਂ। ਮੈਂ ਹੁਣ ਲੰਮੀ ਤੋਰ ਕੇ ਵਿਖਾ ਦਿੰਦੇ ਆ। ਗਾਂ ਦੇ ਸੰਗਲ ਪਾਇਆ ਬਾਈ, ਧਲਿਆਰੇ ਘੁੰਗਰੂ ਸਾਡੇ ਪਾਏ ਵੇ ਆ।
ਠੀਕ ਹੈ,
ਹੁਣ ਤੋਰ ਕੇ ਵਿਖਾ ਦੇ। ਸੰਗਲ ਪਾਏ ਤੋਂ ਇੱਕ ਨੰਬਰ ਤੋਰਦੀ ਆ, ਸੰਗਲ ਥੋੜੀ ਧਲਿਆਰੇ ਦੀ ਅਚਾ ਬਣਦੀ ਆ।
ਠੀਕ ਹੈ।
ਕੋਈ ਲੰਗ ਨਹੀਂ ਮਾਰਦੇ, ਕੋਈ ਸੰਗ ਨਹੀਂ ਮਾਰਦੇ। ਹੁਣ ਤੋਰ ਕੇ ਲੰਮੀ ਵਿਖਾ ਦੇ, ਵਿਖਾ ਦੇ ਭਾਈ ਜੀ।
ਆ ਤੁਸੀਂ ਵੇਖ ਲਓ, ਤੋਰੇ ਤੂਰੇ ਦੀ ਬਾਈ ਕਹਿੰਦਾ ਓਕੇ ਆ। ਆ ਲਾਸਟ ਬਾਰੇ ਦੱਸ ਕਰਦਾ ਤਾਂ।
ਇਹ ਲਾਸਟ ਬਈ ਇਹ ਆ ਗਈ, ਕਿੰਨਵਾਂ ਨੰਬਰ ਆ?
ਅੱਠਵਾਂ।
ਹਾਂ, ਇਹ 8 ਨੰਬਰ ਆ ਗਈ ਆ। ਇਹ ਤੀਜੇ ਸੂਏ ਸੂੰਦੀ ਆ, ਦਿਨ 10 ਪਏ ਆ।
ਕਿੰਨੇ ਕੁ ਦਿਨ ਲੈ ਜੂ?
ਜਰਸੀ ਇਹ ਆ।
ਕਿੰਨੇ ਦੀ?
ਇਹ ਹਾਂ ਨਾ ਦੇ ਦਾਂਗੇ 40 ਦੀ,
ਦਿਨ 10 ਪਏ ਆ, 10 ਦਿਨਾਂ ਦੀ ਕੱਚੀ ਹੈ, ਸੂਆ ਤੀਜਾ, 40,000 ਦੀ ਬਾਈ ਕਹਿੰਦਾ ਇਹ ਆਪਾਂ ਦੇ ਦਿਆਂਗੇ।
ਦਿਨ 10 ਪਏ।
ਕੱਦ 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 ਕੁੱਦ ਤਾਂ ਪੂਰਾ ਹੀ ਹੈ,
ਚੰਗਾ ਏ, ਲੈ ਚੱਲ
ਲਿੱਸੀ ਫਿੱਕੀ ਹੈਗੀ ਆ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਪਰ ਕੱਦ ਪੂਰਾ, ਐਵੇਂ ਕੋਈ ਕੱਦ ਨਾ ਕਵੇ ਕਿ ਛੋਟਾ, ਕੱਦ ਵੱਡਾ ਹੀ ਆ।
ਰੋਕ ਲੈ ਇੱਥੇ ਮਾੜਾ।
10 ਦਿਨਾਂ ਦੀ ਕੱਚੀ ਹੈ।
ਦੁੱਧ ਵੀ 15 16 ਕਿਲੋ ਦਾ ਰਿਕਾਰਡ ਆ ਵਹਿੜ ਦਾ।
ਠੀਕ ਹੈ।
ਹਾਂ, ਬੰਦੇ।
15 16 ਕਿਲੋ ਬਾਈ ਦੱਸਦਾ ਦੁੱਧ ਦੇ ਜੂਗੀ, 40,000 ਦੀ ਦੇ ਦੇਣੀ। ਅੱਜ ਦੀ ਵੀਡੀਓ ਦੇ ਵਿੱਚ ਇਹ 8 ਨਾਗ ਹੈ, 5-6 ਨਾਗ ਜਰਸੀ ਵਹਿੜਾਂ ਦੇ ਵਿੱਚ, ਡੱਬੀਆਂ ਵਹਿੜਾਂ, ਇੱਕ ਕਾਲੀ ਕ੍ਰਾਸ ਵਹਿੜ। ਇਹ ਸਾਰਾ ਮਾਲ ਹੀ ਸੇਲ ਹੈ, ਵਿਕਾਊ ਆ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹਦੇ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਵੀਰ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਓ। ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।